ਅੱਸੀ ਸਾਲ ਦੀ ਇਹ ਜਿਹੜੀ ਬੇਬੇ ਹੈ, ਇਹ ਮਾਂ ਜਿਹੜੀ ਹੈਗੀ, ਆਪਣੇ ਬੱਚਿਆਂ ਦੇ ਢਿੱਡ ਪਾਲਣ ਦੇ ਲਈ ਤੇ ਆਪਣਾ ਢਿੱਡ ਪਾਲਣ ਦੇ ਲਈ ਇਹ ਚਾਹ ਦਾ ਕੰਮ ਕਰਦੀ ਹੈ।
ਆਪਾਂ ਨੂੰ ਕੋਈ ਦੁੱਖ ਨਹੀਂ, ਸੁਖੀ ਹੋ ਆਪਾਂ ਪਰਮਾਤਮਾ ਵਿੱਚ ਮੰਗੇ।
ਚਾਹੇ ਪੰਜਾਬੀ ਕਿਤੇ ਵੀ ਵਸਦੇ ਨੇ, ਚਾਹੇ ਉਹ Punjab 'ਚ ਨੇ, ਚਾਹੇ Punjab ਤੋਂ ਬਾਹਰ ਵਸਦੇ ਨੇ, ਤਾਂ ਅਜਿਹੇ ਪਰਿਵਾਰਾਂ ਦੀ ਜਿਹੜੀ ਆ ਸਾਨੂੰ ਖੁੱਲ੍ਹ ਕੇ ਜਿਹੜੀ ਮਦਦ ਕਰਨੀ ਚਾਹੀਦੀ ਹੈ, ਸਾਹਮਣੇ ਆਉਣਾ ਚਾਹੀਦਾ ਹੈਗਾ। Living India News ਦੀ ਟੀਮ ਵੱਲੋਂ ਇਹ ਅਪੀਲ ਕਰਨਾ ਚਾਹਾਂਗੇ ਕਿ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ ਤਾਂ ਜੋ ਅਜਿਹੇ ਪਰਿਵਾਰ ਨੇ, ਜਿਹੇ ਜਿਹੇ ਅਜਿਹੇ ਪਰਿਵਾਰ ਨੇ ਜਿਹੜੇ ਉਹ ਪਲ ਸਕਣ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Living India News, ਮੈਂ ਆ ਤੁਹਾਡੇ ਨਾਲ ਕਰਨਵੀਰ ਸਿੰਘ ਰੰਧਾਵਾ। ਅੱਜ ਤੁਹਾਨੂੰ ਪਟਿਆਲਾ ਦੇ ਅਰਬਨ ਸਟੇਟ ਫੇਸ ਵਨ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਇੱਕ ਅੱਸੀ ਸਾਲਾ ਬੇਬੇ ਚਾਹ ਬਣਾ ਕੇ ਆਪਣਾ ਪਰਿਵਾਰ ਦਾ ਗੁਜ਼ਾਰਾ ਕਰਦੀ ਹੈ। ਦੱਸ ਦਈਏ ਕਿ ਕੁਝ ਸਾਲ ਪਹਿਲਾਂ ਉਹਨਾਂ ਦੇ ਪਤੀ ਗੁਜ਼ਰ ਗਏ ਸਨ ਤੇ ਗੱਲ ਕਰੀਏ ਪਰਿਵਾਰ ਦੇ ਵਿੱਚ ਇੱਕ ਬੱਚਾ ਹੈਗਾ, ਇੱਕ ਮੁੰਡਾ ਹੈਗਾ ਜੋ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਠੀਕ ਨਹੀਂ ਹੈ। ਕੁੜੀ ਵੀ ਹਾਲਾਤ, ਬੱਚੀ ਹੈ ਜਿਹੜੀ ਬੇਟੀ ਹੈ ਉਹਨਾਂ ਦੀ, ਉਹ ਵੀ ਮਾਨਸਿਕ ਤੌਰ ਤੇ ਠੀਕ ਨਹੀਂ ਹੈ। ਇੱਕ ਬੇਟੀ ਹੈ ਜਿਹੜੀ ਵਿਆਹੀ ਹੋਈ ਹੈ, ਆਪਣੇ ਘਰ ਪਰਿਵਾਰ ਦੇ ਵਿੱਚ ਵਸਦੀ ਹੈ। ਤੇ ਜਿਹੜਾ ਦੂਜਾ ਚੌਥਾ ਬੇਟੇ ਦੀ ਗੱਲ ਕਰੀਏ ਤਾਂ ਚੌਥਾ ਬੇਟਾ ਜਿਹੜਾ ਹੈਗਾ ਇੱਕ ਆਟੋ ਦਾ ਕੰਮ ਕਰਦਾ ਹੈਗਾ, ਆਟੋ ਚਲਾਉਂਦਾ ਤੇ ਆਪਣੇ ਪਰਿਵਾਰ ਪਾਲਦਾ ਹੈਗਾ। ਪਰ ਬੇਬੇ ਜੋ ਹੈਗੀ ਆ, ਆਪਣੇ ਦੋ ਬੱਚੇ ਨੇ ਜਿਹੜੇ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਠੀਕ ਨਹੀਂ ਹੈਗੇ, ਉਹਨਾਂ ਦਾ ਪਰ ਪਾਲਣ ਪੋਸ਼ਣ ਕਰਨ ਦੇ ਲਈ ਇੱਥੇ ਚਾਹ ਦਾ ਕੰਮ ਅਰਬਨ ਸਟੇਟ ਪਟਿਆਲਾ ਦੇ ਵਿੱਚ ਕਰਦੀ ਆ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿੰਦਾ। ਅੱਸੀ ਸਾਲ ਦੀ ਇਹ ਜਿਹੜੀ ਬੇਬੇ ਹੈ, ਇਹ ਮਾਂ ਜਿਹੜੀ ਹੈਗੀ, ਆਪਣੇ ਬੱਚਿਆਂ ਦੇ ਢਿੱਡ ਪਾਲਣ ਦੇ ਲਈ ਤੇ ਆਪਣਾ ਢਿੱਡ ਪਾਲਣ ਦੇ ਲਈ ਇਹ ਚਾਹ ਦਾ ਕੰਮ ਕਰਦੀ ਹੈ। ਤਕਰੀਬਨ ਕਾਫੀ ਸਾਲ ਹੋ ਚੁੱਕੇ ਨੇ ਪਟਿਆਲੇ ਦੇ ਵਿੱਚ ਰਹਿੰਦੇ। ਜਦੋਂ ਬੀਬੀ ਪਟਿਆਲੇ, ਬੀਬੀ ਤੇ ਪਾਪਾ ਜੀ ਪਟਿਆਲੇ ਆਏ ਸਨ, ਉਸ ਤੋਂ ਬਾਅਦ ਪਟਿਆਲੇ ਦੇ ਵਿੱਚ ਆ ਕੇ ਪਾਪਾ ਜੀ ਚਾਹ ਦਾ ਕੰਮ ਕਰਦੇ ਸਨ। ਪਾਪਾ ਜੀ ਦੇ ਜਾਣ ਤੋਂ ਬਾਅਦ ਬੀਬੀ ਜੀ ਦਾ ਚਾਹ ਦਾ ਕੰਮ ਜਦੋਂ ਉਹ ਗੁਜ਼ਰ ਗਏ ਤਾਂ ਉਹਨਾਂ ਤੋਂ ਬਾਅਦ ਬੀਬੀ ਨੇ ਸ਼ੁਰੂ ਕੀਤਾ ਹੈਗਾ। ਬੀਬੀ ਸੋਮਾ ਜਿਨ੍ਹਾਂ ਦਾ ਨਾਮ ਹੈ, ਪਟਿਆਲੇ ਦੇ ਅਰਬਨ ਸਟੇਟ ਫੇਸ ਵਨ ਦੇ ਵਿੱਚ ਚਾਹ ਦਾ ਕੰਮ ਕਰਦੇ ਨੇ। ਬੀਬੀ ਨਾਲ ਗੱਲਬਾਤ ਕਰਦੇ ਹਾਂ। ਬੀਬੀ ਸਤਿ ਸ਼੍ਰੀ ਅਕਾਲ ਜੀ,
ਨਾ ਪੁੱਤ, ਹੈ ਨਹੀਂ।
ਹੋਰ ਠੀਕ ਹੋ? ਸਭ ਖਰੇ ਠੀਕ ਆ ਘਰੇ?
ਹਾਂ, ਠੀਕ ਆ।
ਆਇਆ ਕੋਈ ਗਾਹਕ ਚਾਹ ਦਾ?
ਆ ਜਾਂਦਾ ਭਾਈ।
ਕਿੰਨੇ ਕ ਪੈਸੇ ਆ ਜਿਹੜੇ ਕਮਾ ਲੈਂਦੇ ਹੋ ਦਿਨ ਦੇ ਵਿੱਚ?
ਬਸ ਦੁੱਧ ਕਮਾ ਲੈਂਦੇ, ਦੁੱਧ ਕੀ ਚਾਹ ਬਣਾ ਲੈਂਦੇ, ਬਸ ਹੋਈ ਵਾ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਬੀਬੀ?
ਉਹ ਇੱਕ ਉਹਦਾ ਬੱਚਾ ਇੱਥੇ ਛੋਟਾ, ਉਸਕਾ ਤਿੰਨ ਬੇਟੀਆਂ, ਇੱਕ ਬੇਟਾ।
ਹਾਂ, ਅੱਛਾ, ਇੱਕ ਬੇਟਾ, ਬੇਟੀਆਂ ਵੀ ਨੇ, ਬੱਚ ਕੁੜੀਆਂ ਵੀ ਨੇ?
ਤਿੰਨ ਤਿੰਨ ਕੁੜੀਆਂ।
ਤਿੰਨ ਕੁੜੀਆਂ ਨੇ। ਇਹ ਬੇਟਾ ਠੀਕ ਨਹੀਂ ਹੈਗਾ?
ਅਧਰੰਗ ਆ।
ਅੱਛਾ, ਤੇ ਦੂਜੀ ਬੇਟੀ ਹੈ ਜਿਹੜੀ ਉਹ ਕਿੱਥੇ ਹੈ?
ਉਹ ਪਾਗਲ ਆ, ਉਹ ਬਸ ਵਹੀ ਰੱਖਦੇ ਆ।
ਉਹ ਵੀ ਠੀਕ ਨਹੀਂ ਹੈਗੀ।
ਨਾ ਕਿਸੇ ਨੂੰ ਪਾਗਲ ਕਰੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਚਾਹ ਦਾ ਕੰਮ ਕਰਦੇ?
ਉਹਦਾ ਜੰਗਲ ਦਾ ਪੁੱਤ, ਜਮੀ ਜੰਗਲ ਦਾ।
ਅੱਛਾ, ਮਤਲਬ ਚਾਲੀ ਪੰਜਾਹ ਸਾਲ ਹੋ ਗਏ ਆਪਾਂ ਕਹਿ ਲਈਏ, ਜ਼ਿਆਦਾ ਹੋ ਗਏ।
ਹਾਂ, ਜ਼ਿਆਦਾ ਹੋਵੇ। ਹਾਂ,
ਤੇ ਗੁਜ਼ਾਰਾ ਫਿਰ ਕਿਵੇਂ ਚੱਲਦਾ ਹੈਗਾ ਘਰ ਦਾ?
ਬਾ ਪਰਮਾਤਮਾ ਕੇ ਸਿਰ ਪਰ ਚੱਲ ਰਿਹਾ ਗੁਜ਼ਾਰਾ।
ਅੱਛਾ, ਲੱਗਦਾ ਨਹੀਂ ਹੈ ਕਿ ਅ, ਅ, ਮਤਲਬ ਇਸ ਉਮਰ ਦੇ ਵਿੱਚ ਆਰਾਮ ਕਰਨਾ ਚਾਹੀਦਾ ਸੀਗਾ, ਜਿਸ ਉਮਰ ਦੇ ਵਿੱਚ ਹੁਣ ਤੁਹਾਨੂੰ ਚਾਹ ਦਾ ਕੰਮ ਕਰਨਾ ਪੈ ਰਿਹਾ, ਪਰਿਵਾਰ ਪਾਲਣਾ ਪੈ ਰਿਹਾ?
ਆਪਾਂ ਤਾਂ ਬਸ ਜੈ ਜੈਕਾਰ ਆ ਪਰਮਾਤਮਾ ਕੇ ਸਿਰ ਪਰ ਡੋਰੀ ਆ।
ਲੋਕਾਂ ਨੂੰ ਦੇਖ ਕੇ ਮਨ ਦੇ ਵਿੱਚ ਰੱਬ ਦੇ ਪ੍ਰਤੀ ਉਹ ਗੁੱਸਾ ਨਹੀਂ ਆਉਂਦਾ ਹੈਗਾ ਕਿ ਗੱਡੀਆਂ 'ਚ ਘੁੰਮਦੇ ਆ ਲੋਕ, ਏਸੀਆਂ 'ਚ ਬੈਠੇ ਆ, ਮੈਂ ਇੱਥੇ ਧੁੱਪੇ ਬੈਠ?
ਆਪਾਂ ਵੀ ਐਸੀ ਹੋ ਬੈਠੇ ਬਾਈ, ਐਸੀ ਹੋ ਬੈਠੇ ਆਪਾਂ ਵੀ।
ਹਾਂ, ਅੱਛਾ, ਰੱਬ ਦੀ ਰਜ਼ਾ 'ਚ ਰਾਜੀ ਹੋ ਮਤਲਬ।
ਹਾਂ, ਰਾਜੀ ਹਾਂ, ਆਪਾਂ ਨੂੰ ਕੋਈ ਨਹੀਂ।
ਤੇ ਪਰਿਵਾਰ ਦੇ ਵਿੱਚ ਪਹਿਲਾਂ ਜਦੋਂ ਬਾਪੂ ਜੀ ਸੀਗੇ ਉਦੋਂ ਕਿਵੇਂ ਦਾ ਗੁਜ਼ਾਰਾ ਚੱਲਦਾ ਸੀ ਘਰ ਦੇ ਵਿੱਚ?
ਬਸ ਚੱਲਦਾ ਰਿਹਾ, ਇਤਰੀ ਚੱਲਦਾ ਰਿਹਾ, ਬਸ ਕਬੀਲਦਾਰੀਆਂ ਨਾਲ।
ਹੁਣ ਤੱਕ ਕਿੰਨੀ ਮ- ਜਿਹੜੇ ਮਤਲਬ ਅ, ਗਾਹਕ ਜਿਹੜੇ ਦਿਨ ਦੇ ਵਿੱਚ ਆ ਜਾਂਦੇ ਨੇ ਤੁਹਾਡੇ ਕੋਲ ਚਾਹ ਦੇ,
ਆ ਜਾਂਦੇ ਦਸ ਵੀਹ ਕੱਪ ਆ ਜਾਂਦੇ, ਵਿਕ ਜਾਂਦੇ, ਚੱਲ ਹੀ ਜਾਂਦਾ, ਟਾਈਮ ਪਾਸ ਹੋ ਜਾਂਦਾ, ਐਂ ਚੰਗੇ ਬੱਲੇ ਬੱਲੇ।
ਫਿਰ ਗੁਜ਼ਾਰਾ ਚੱਲੀ ਜਾਂਦਾ? ਜ਼ਿੰਦਗੀ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪਲ ਹੋਵੇ ਜਿਸ ਦੇ ਵਿੱਚ ਤੁਹਾਨੂੰ ਲੱਗਿਆ ਹੋਵੇ ਕਿ ਯਾਰ ਮੈਨੂੰ ਅ, ਮਨ ਬੜਾ ਦੁਖੀ ਹੋਇਆ ਹੋਵੇ ਵੀ ਕਿ ਯਾਰ ਅੱਜ ਬੜਾ ਮਨ ਦੁਖੀ ਹੈ ਕਿ ਮੈਂ ਗਰੀਬੀ ਦੇ ਵਿੱਚ ਕੰਮ ਕਰ ਰਿਹਾ, ਪਰਿਵਾਰ ਪਾਲ ਰਹੇ ਹਾਂ ਆਪਾਂ?
ਆਪਾਂ ਨੂੰ ਕੋਈ ਦੁੱਖ ਨਹੀਂ, ਸੁਖੀ ਹੋ ਆਪਾਂ ਪਰਮਾਤਮਾ ਦੇ ਸਿਰ ਮੰਗਦੇ।
ਤਾਂ ਤੁਸੀਂ ਅ, ਦੇਖ ਸਕਦੇ ਹੋ ਬੀਬੀ ਜੋ ਬੋਲ ਰਹੇ ਨੇ, ਬੇਬੇ ਕਹਿ ਰਹੀ ਹੈ ਕਿ ਭਾਵੇਂ ਦੁੱਖ ਹੈ ਭਾਵੇਂ ਸੁੱਖ ਹੈ, ਪਰ ਚੜ੍ਹਦੀ ਕਲਾ ਦੇ ਵਿੱਚ ਬੀਬੀ ਨੇ ਔਰ ਕੰਮ ਚਾਹ ਦਾ ਤੁਸੀਂ ਦੇਖ ਸਕਦੇ ਹੋ। ਤਾਂ ਮੈਂ ਜ਼ਰੂਰ ਬੀਬੀ ਜੀ ਨੂੰ ਕਹੂੰਗਾ ਕਿ ਸਾਡੇ ਲਈ ਵੀ ਦੋ ਕੱਪ ਚਾਹ ਦੇ ਜ਼ਰੂਰ ਬਣਾਉਣ ਬੀਬੀ, ਤਾਂ ਕਿ ਅ, ਅਸੀਂ ਵੀ ਕੁਛ ਨਾ ਕੁਛ ਜਿਹੜਾ ਹੈਗਾ ਇਹਨਾਂ ਦੀ ਮਦਦ ਕਰ ਸਕੀਏ। ਤਾਂ ਇਹ ਉਹ ਪਰਿਵਾਰ ਹੈ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਚਾਹ ਦਾ ਅ, ਕੰਮ ਕਰ ਰਿਹਾ। ਬੀਬੀ, ਕਿੰਨੇ ਸਾਲ ਹੋ ਗਏ ਹੋਣੇ, ਮਤਲਬ ਪੰਜਾਹ ਸੱਠ ਸਾਲ ਹੋ ਗਏ ਹੋਣੇ?
ਹਾਂ, ਪੰਜਾਹ ਹੋ ਗਏ।
ਤਾਂ ਪੰਜਾਹ ਸੱਠ ਸਾਲਾਂ ਤੋਂ ਪਹਿਲਾਂ ਜਿਹੜੇ ਹੈਗੇ ਨੇ, ਅ, ਜਦੋਂ ਇਹਨਾਂ ਦੇ ਘਰ ਦੇ ਨਾਲ ਸੀਗੇ ਤਾਂ ਜਿਉਂਦੇ ਸੀ, ਤਾਂ ਉਸ ਸਮੇਂ ਜਿਹੜਾ ਇਹ ਚਾਹ ਦਾ ਕੰਮ ਕਰਦੇ ਸੀਗੇ ਤੇ ਉਸ ਤੋਂ ਉਹਨਾਂ ਦੇ ਜਾਣ ਤੋਂ ਬਾਅਦ ਇਹ ਚਾਹ ਦਾ ਕੰਮ ਹੈ। ਮੈਂ ਉਹਨਾਂ ਦੇ ਬੇਟੇ ਦੀ ਵੀ ਇੱਕ ਤਸਵੀਰ ਤੁਹਾਨੂੰ ਦਿਖਾਉਣਾ ਚਾਹੂੰਗਾ ਜਿਹੜਾ ਮਾਨਸਿਕ ਤੌਰ ਤੇ ਜਾਂ ਸਰੀਰਕ ਤੌਰ ਤੇ ਠੀਕ ਨਹੀਂ ਹੈ। ਬੇਬੇ ਜੀ ਦੇ ਇਹ ਕਹਿ ਸਕਦੇ ਨੇ ਇਹ ਉਹ ਅ, ਰੂਹਾਂ ਨੇ ਆਪਾਂ ਕਹਿ ਸਕਦੇ ਹਾਂ। ਦੇਖੋ, ਨੰਗੇ ਪੈਰੀ ਧੁੱਪ ਦੇ ਵਿੱਚ ਜ਼ਰੂਰ ਬੈਠੇ ਹੋਏ ਨੇ, ਬੀਬੀ ਦੇ ਨਾਲ ਆਉਂਦੇ ਨੇ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਮਾਂ ਆਪਣੇ ਬੱਚਿਆਂ ਨੂੰ ਨ- ਨਹੀਂ ਛੱਡ ਸਕਦੀ ਹੈਗੀ। ਉਹਨਾਂ ਦਾ ਪਰਿਵਾਰ ਪਾਲਣ ਪੋਸ਼ਣ ਕਰਨ ਲਈ ਹਰ ਇੱਕ ਅ, ਮਿਹਨਤ ਤੱਕ ਜਾਂਦੀ ਹੈ, ਚਾਹੇ ਉਹਨਾਂ ਨੂੰ ਕਿਸੇ ਦੇ ਘਰ ਜਾ ਕੇ ਭਾਂਡੇ ਮਾਂਜਣੇ ਪੈਣ, ਸਫਾਈਆਂ ਕਰਨੀਆਂ ਪੈਣ, ਚਾਹੇ ਕੋਈ ਵੀ ਕੰਮ ਕਰਨਾ ਪਵੇ। ਇਹ ਉਹਨਾਂ ਦਾ ਉਹ ਬੇਟਾ ਹੈਗਾ ਅ, ਜਿਹੜਾ ਮਾਨਸਿਕ ਤੇ ਸਰੀਰਕ ਤੌਰ ਤੇ ਠੀਕ ਨਹੀਂ ਹੈਗਾ ਤੇ ਬੇਬੇ ਜੀ ਨੂੰ ਨਾਲ ਲੈ ਕੇ ਆਉਂਦੀ ਹੈ ਤੇ ਆਉਂਦੀ ਹੈ। ਤੇ ਬੇਟੀ ਦੀ ਗੱਲ ਕਰੀਏ ਤਾਂ ਬੇਟੀ ਜਿਹੜੀ ਅ, ਮਾਨਸਿਕ ਤੌਰ ਤੇ ਠੀਕ ਨਹੀਂ ਹੈ, ਉਹਨਾਂ ਨੂੰ ਅ, ਘਰ ਵੀ ਛੱਡ ਕੇ ਆਉਂਦੇ ਨੇ ਤੇ ਬੀਬੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਹੈਗੇ ਨੇ ਇੱਥੇ ਚਾਹ ਦਾ ਕੰਮ ਕਰਦੇ ਨੇ। ਤਾਂ ਅਜਿਹੇ ਅ, ਸ- ਅ, ਜਿਹੜੀਆਂ ਹੈਗੀਆਂ ਨੇ ਹਾਲਾਤ ਆ, ਤੁਹਾਨੂੰ ਦੱਸੀ living India News ਦੀ ਟੀਮ ਤੁਹਾਨੂੰ ਲਗਾਤਾਰ ਦਿਖਾਉਂਦੀ ਰਹਿੰਦੀ ਹੈਗੀ ਆ, ਕਿਉਂਕਿ ਅਜਿਹੇ ਪਰਿਵਾਰ ਨੇ ਜਿਨ੍ਹਾਂ ਨੂੰ ਸਾਨੂੰ ਤੇ ਸ- ਆਪਾਂ ਕਹਿ ਸਕਦੇ ਹਾਂ ਸਮਾਜ ਸੇਵੀ ਸੰਸਥਾ ਦੀ ਗੱਲ ਕਰੀਏ, ਚਾਹੇ ਪੰਜਾਬੀ ਕਿਤੇ ਵੀ ਵਸਦੇ ਨੇ, ਚਾਹੇ ਉਹ Punjab 'ਚ ਨੇ ਚਾਹੇ Punjab ਤੋਂ ਬਾਹਰ ਵਸਦੇ ਨੇ, ਤਾਂ ਅਜਿਹੇ ਪਰਿਵਾਰਾਂ ਦੀ ਜਿਹੜੀ ਆ ਸਾਨੂੰ ਖੁੱਲ੍ਹ ਕੇ ਜਿਹੜੀ ਮਦਦ ਕਰਨੀ ਚਾਹੀਦੀ ਹੈ, ਸਾਹਮਣੇ ਆਉਣਾ ਚਾਹੀਦਾ ਹੈਗਾ। ਕਹਿੰਦੇ ਪੰਜਾਬੀਆਂ ਦਾ ਦਿਲ ਬੜਾ ਵੱਡਾ ਹੁੰਦਾ ਹੈਗਾ। ਤਾਂ ਇਹ ਉਹ ਮਾਂ ਹੈ ਜਿਹੜੀ ਅੱਸੀ ਸਾਲ ਦੀ ਸਾ- ਬੇਬੇ ਹੈ ਜਿਹੜੀ ਹੈਗੀ ਆ, ਆਪਣੇ ਪਰਿਵਾਰ ਪਾਲਣ ਪੋਸ਼ਣ ਲਈ ਇੰਨੀ ਗਰਮੀ ਦੇ ਵਿੱਚ ਇੱਕ ਕਹਿ ਸਕਦੇ ਹਾਂ ਅ, ਤਪੱਸਿਆ ਕਰ ਰਹੀ ਹੈ, ਇੱਕ ਗ- ਚਾਹ ਦਾ ਕੰਮ ਕਰਦੀ ਹੈ ਤੇ ਅ, ਲੋਕਾਂ ਨੂੰ ਇੱਕ ਮਦਦ ਦੀ ਅਪੀਲ ਜ਼ਰੂਰ ਹੈ। Living India News ਦੀ ਟੀਮ ਵੀ ਜਿਹੜੀ ਹੈਗੀ ਆ ਜਿਹੜੀ ਹੈਗੀ ਆ ਇਸ ਬੇਬੇ ਦੀ ਮਦਦ ਲਈ ਹੈਗੀ ਆ ਟੀਮ ਨੂੰ ਮਦਦ ਲਈ ਲੋਕਾਂ ਨੂੰ ਅਪੀਲ ਕਰਦੀ ਹੈ ਕਿ ਉਹ ਲੋਕ ਨੇ ਜਿਹੜੇ ਪੰਜਾਬੀ ਦੀ ਗੱਲ ਕਰੀਏ ਜੇ, ਕਿਉਂਕਿ ਪੰਜਾਬੀ ਬੜੇ ਖੁੱਲੇ ਦਿਲ ਦੇ ਹੁੰਦੇ ਨੇ। ਕਹਿੰਦੇ ਨੇ ਇੱਕ ਸੇਬਾਂ ਵਾਲਾ ਟਰੱਕ ਪਲਟ ਗਿਆ ਸੀ, ਜਿੱਥੇ ਪੰਜਾਬੀਆਂ ਨੇ ਆਪਣੀ ਜਦੋਂ ਕਹਿੰਦੇ ਇੱਜ਼ਤ ਤੇ ਜਾਂ ਮਾਣ ਤੇ ਗੱਲ ਆ ਜਾਏ ਤਾਂ ਉਹਨਾਂ ਨੇ ਕੋਈ ਅੱਗਾ ਪਿੱਛਾ ਨਹੀਂ ਦੇਖਿਆ ਹੈਗਾ। ਤਾਂ ਅੱਜ ਉਹ ਹਾਲਾਤ ਤੁਹਾਨੂੰ ਦਿਖਾ ਰਿਹਾ ਪੰਜਾਬੇ Punjab ਦੇ ਵਿੱਚ, Punjab ਦੇ ਪਟਿਆਲਾ ਅਰਬਨ ਸਟੇਟ ਦੇ ਫੇਸ ਵਨ ਦੇ ਵਿੱਚ, ਜਿੱਥੇ ਇਹ ਮਾਤਾ ਬੈਠ ਕੇ ਚਾਹ ਬਣਾਉਂਦੀ ਆ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਬੜੇ ਮੁਸ਼ਕਲ ਨਾਲ ਚੱਲਦਾ ਹੈਗਾ। ਤਾਂ ਜ਼ਰੂਰ ਪੰਜਾਬੀਆਂ ਦੀ ਗੱਲ ਕਰੀਏ, ਸਮਾਜ ਸੇਵੀ ਸੰਸਥਾਵਾਂ ਦੀ ਗੱਲ ਕਰੀਏ, ਐਨ ਆਰ ਆਈ ਵੀਰਾਂ ਦੀ ਗੱਲ ਕਰੀਏ, ਤਾਂ ਜ਼ਰੂਰ ਉਹਨਾਂ ਨੂੰ ਮਦਦ ਦੇ ਲਈ ਅੱਗੇ ਆਉਣਾ ਚਾਹੀਦਾ ਔਰ ਇਸ ਬੇਬੇ ਦੀ ਜਿਹੜੀ ਆ ਮਦਦ ਕਰਨੀ ਚਾਹੀਦੀ ਆ, ਤਾਂ ਜੋ ਆਪਾਂ ਜਿਹੜਾ Punjab ਹੈ, ਪੰਜਾਬੀਆਂ ਦਾ ਇੱਕ ਜਿਹੜਾ ਕਹਿ ਸਕਦੇ ਖੁੱਲੇ ਦਿਲ ਵਾਲਾ ਜਿਹੜਾ ਚਿਹਰਾ ਹੈਗਾ ਜਿਹੜਾ ਉਹ ਜ਼ਰੂਰ ਸਾਹਮਣੇ ਆਵੇ। ਤੇ ਇਹ ਉਹ ਰੇਹੜੀ ਦੀ ਵੀ ਮੈਂ ਤੁਹਾਨੂੰ ਆਪਣੇ ਸਾਥੀ ਨੂੰ ਕਹੂੰਗਾ ਕਿ ਰੇਹੜੀ ਦੇ ਵੀ ਇੱਕ ਵਾਰ ਦਿਖਾਇਆ ਜਾਣ, ਜਿਹੜੀ ਇਹ ਰੇਹੜੀ ਲੱਗੀ ਹੋਈ ਆ ਇਹਦੇ ਹਾਲਾਤ ਕਿੰਨੇ ਮਤਲਬ ਬਾਹਲੇ ਕੋਈ ਜ਼ਿਆਦਾ ਵਧੀਆ ਨਹੀਂ ਹੈਗੇ, ਕਿਉਂਕਿ ਦੇਖੋ ਇੱਟਾਂ ਦੇ ਉੱਪਰ ਜਿਹੜੀ ਹੈਗੀ ਆ ਇਹ ਰੇਹੜੀ ਖੜੀ ਕੀਤੀ ਹੋਈ ਹੈਗੀ ਆ ਔਰ ਕੁਝ ਚੁਣਿੰਦਾ ਜਿਹਾ ਸਮਾਨ ਹੈਗਾ ਜਿਹੜਾ ਬੇਬੇ ਕੋਲ ਹੈਗਾ। ਕੁਝ ਦੋ ਚਾਰ ਗਲਾਸਾਂ ਦੀ ਗੱਲ ਕਰ ਲਈਏ ਜਾਂ ਇੱਕ ਸਟੋਵ ਦੀ ਗੱਲ ਕਰ ਲਈਏ ਜਾਂ ਇੱਕ ਛੋਟਾ ਜਿਹਾ ਇੱਕ ਪੁਰਾਣਾ ਆਪਾਂ ਕਹਿ ਸਕਦੇ ਹਾਂ ਕਿ ਟਰੰਕ ਪਿਆ ਹੈਗਾ, ਜਿਸ ਦੇ ਵਿੱਚ ਬੇਬੇ ਜੀ ਇੰਨੀ ਗਰਮੀ ਦੇ ਵਿੱਚ ਬੈਠ ਕੇ ਦੇਖੋ ਤੁਸੀਂ ਪੱਖੀ ਵੀ ਝੱਲਦੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਇਹ ਉਹ ਹਾਲਾਤ ਨੇ, ਉਹ ਕਹਿੰਦੇ ਆ ਗਰੀਬੀ ਜਿਹੜੀ ਹੈਗੀ ਆ ਬੰਦੇ ਨੂੰ ਮਤਲਬ ਇੱਕ ਤਰ੍ਹਾਂ ਦਾ ਗਰੀਬੀ ਦੇ ਵਿੱਚ ਰਹਿਣਾ ਬੰਦੇ ਨੂੰ ਬੜਾ ਮੁਸ਼ਕਲ ਹੋ ਜਾਂਦਾ ਹੈ। ਗਰੀਬੀ ਬੰਦੇ ਲਈ ਇੱਕ ਆਪਾਂ ਕਹਿ ਸਕਦੇ ਇੱਕ ਸ਼ਰਾਪ ਦੀ ਤਰ੍ਹਾਂ ਹੁੰਦੀ ਹੈ, ਜੋ ਉਸ ਬੰਦੇ ਨੂੰ ਹੀ ਪਤਾ ਹੁੰਦਾ ਜੋ ਉਸ ਦੇ ਨਾਲ ਬੀਤਦੀ ਹੈ, ਕਿਉਂਕਿ ਗਰੀਬ ਬੰਦੇ ਲਈ ਉਹ ਚੀਜ਼ਾਂ ਹਾਲਾਤਾਂ ਦੇ ਵਿੱਚੋਂ ਲੰਘਣਾ ਬੜਾ ਮੁਸ਼ਕਲ ਹੋ ਜਾਂਦਾ ਹੈਗਾ। ਉਹ ਹਾਲਾਤ ਨੇ ਜਿਹੜੇ ਉਹ ਇਹ ਬੇਬੇ ਜੀ ਪਿਛਲੇ ਲੰਬੇ ਸਮੇਂ ਤੋਂ ਲੰਘ ਰਹੀ ਹੈ। ਪਰ ਕੋਈ ਵੀ ਸੰਸਥਾ ਗੱਲ ਕਰੀਏ, ਚਾਹੇ ਉਹ ਪੰਜਾਬੀਆਂ ਦੀ ਗੱਲ ਕਰੀਏ, ਐਨ ਆਰ ਆਈ ਵੀਰਾਂ ਦੀ ਗੱਲ ਕਰੀਏ, ਤਾਂ ਮੈਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੂੰਗਾ, ਸਾਡੀ Living India team, Living India News ਦੀ ਟੀਮ ਵੱਲੋਂ ਇਹ ਅਪੀਲ ਕਰਨਾ ਚਾਹਾਂਗੇ ਕਿ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ, ਤਾਂ ਜੋ ਅਜਿਹੇ ਪਰਿਵਾਰ ਨੇ, ਜਿਹੇ ਜਿਹੇ ਅਜਿਹੇ ਪਰਿਵਾਰ ਨੇ ਜਿਹੜੇ ਉਹ ਪਲ ਸਕਣ। ਔਰ ਮੈਂ ਫਿਰ ਇੱਕ ਵਾਰ ਮੇਰੇ ਆਪਣੇ ਸਾਥੀ ਨੂੰ ਜ਼ਰੂਰ ਕਹੂੰ ਆਪਣੇ ਸਾਥੀ ਨੂੰ ਜ਼ਰੂਰ ਕਹੂੰਗਾ ਕਿ ਇੱਕ ਵਾਰ ਬੀਬੀ ਦੇ ਜਿਹੜੇ ਬੇਟੇ ਨੇ, ਜਿਹੜਾ ਮੁੰਡਾ ਹੈਗਾ ਜਿਹੜਾ ਸਰੀਰਕ ਤੇ ਮਾਨਸਿਕ ਤੌਰ ਤੇ ਠੀਕ ਨਹੀਂ ਹੈਗੇ, ਉਹ ਦਰਵੇਸ਼ ਨੇ, ਦੇਖ ਸਕਦੇ ਹੋ ਪੈਰਾਂ ਦੇ ਵਿੱਚ ਚੱਪਲਾਂ ਵੀ ਨਹੀਂ ਹੈਗੀਆਂ। ਤਕਰੀਬਨ ਬਿਆਲੀ ਤੋਂ ਚੁਤਾਲੀ ਡਿਗਰੀ ਟੈਂਪਰੇਚਰ ਆ ਜਿਹੜਾ ਪਟਿਆਲੇ ਦੇ ਵਿੱਚ ਇਸ ਸਮੇਂ ਹੋਇਆ ਪਿਆ। ਪੂਰੇ Punjab ਦੇ ਵਿੱਚ ਗਰਮੀ ਇੰਨੀ ਹਾਲਾਤ ਹੈ, ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਉਸ ਜਗ੍ਹਾ ਦੇ ਵੀ ਮੈਂ ਤੁਹਾਨੂੰ ਹਾਲਾਤ ਦਿਖਾਉਣਾ ਚਾਹੂੰਗਾ। ਦੇਖ ਸਕਦੇ ਹੋ ਇੱਕ ਟੁੱਟਾ ਜਿਹਾ ਸੋਫਾ ਜ਼ਰੂਰ ਪਿਆ ਹੈਗਾ, ਦੇਖੋ ਬੈਠਣ ਦੇ ਲਈ ਹੈਗਾ। ਹਾਲਾਤ ਕੋਈ ਬਾਹਲੇ ਵਧੀਆ ਨਹੀਂ ਹੈਗੇ ਕਿ ਕਿ ਇੱਕ ਮਾਂ ਹੈ ਜਿਹੜੀ ਆਪਣੇ ਬੱਚਿਆਂ ਦਾ ਪੇਟ ਪਾਲਣ ਲਈ ਕੁਝ ਵੀ ਕਰ ਸਕਦੀ ਆ, ਪਰ ਉਹ ਚਾਹ ਵੇਚ ਰਹੀ ਆ। ਦਿਨ ਦੇ ਵਿੱਚ ਗੱਲ ਕਰ ਲਈਏ ਦੋ ਜਾਂ ਪੰਜ ਜਾਂ ਦਸ ਗਾਹਕ ਆ ਜਾਣ ਤਾਂ ਉਹਦੇ ਨਾਲ ਕਿੰਨਾ ਕੁ ਜਿਹੜਾ ਗੁਜ਼ਾਰਾ ਚੱਲ ਸਕਦਾ ਹੈਗਾ। ਹੋਰ ਵੀ ਅਜਿਹੀਆਂ updates ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ Living India News ਦੇ ਲਈ ਪਟਿਆਲਾ ਤੋਂ ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ।